ਸਾਦਗੀ। ਓ ਭਾਈ ਭਾਈਆਂ ਨਾਲ ਦਗਾ ਕਮਾ ਜਾਂਦੇ।
ਬਣੇ ਰਹੋ, ਸਰਦਾਰੀਆਂ ਕਾਇਮ, ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ।
ਓ ਉੱਤੋਂ ਮਿੱਠੀਆਂ ਮਿੱਠੀਆਂ ਕਰਨ ਗੱਲਾਂ,
ਖੁਸ਼ ਰਹੋ, ਬਣੇ ਰਹੋ।
ਹੋ ਵਿੱਚੋਂ ਗੁੱਝੀਆਂ ਨੌਸਰਾਂ ਲਾ ਜਾਂਦੇ। ਹੋ ਜਿਹੜੇ ਦੋਸਤ ਕਹਾਉਣ ਸੰਸਾਰ ਉੱਤੇ, ਉਹ ਵਕਤ ਪਿਆ ਤੇ ਮੁਖ ਭਮਾ ਜਾਂਦੇ। ਹੋ ਸ਼ਿਵ ਦਿੱਤਿਆ ਲੋਕਾਂ ਤੇ ਰੱਬ ਨਾ ਲੁਕਦਾ, ਹੋ ਲੋਕੀ ਰੱਬ ਨੂੰ ਵੇਚ ਕੇ ਖਾ ਜਾਂਦੇ।
ਜਾਂ ਜਿਸ ਵੇਲੇ ਇੱਕ ਲੜਕੀ ਖੇੜਿਆਂ ਤੋਂ ਸਿਆਲੀ ਵਿਆਹੀ ਹੋਈ, ਉਹਨੇ ਆਪਦੇ ਸਹੁਰੇ ਜਾਣਾ ਸੀ। ਕਹਿੰਦੀ, ਭਾਬੋ ਦੱਸ ਕੋਈ ਸੁੱਖ ਸੁਨੇਹਾ? ਕਹਿੰਦੀ, ਕੀ ਦੱਸਾਂ, ਜਦੋਂ ਦੀ ਮੇਰੀ ਉਸ ਪਿੰਡ ਵਿੱਚੋਂ ਡੋਲੀ ਉੱਠੀ, ਮੇਰੇ ਭਾ ਦਾ ਤਾਂ ਉਸ ਪਿੰਡ ਵਿੱਚ ਭੁਚਾਲ ਆ ਗਿਆ, ਕੋਈ ਵੀ ਜਿਉਂਦਾ ਨਹੀਂ। ਜੇ ਕਿਤੇ ਰਾਂਝਣ ਮਾਹੀ ਜਿਉਂਦਾ ਹੋਇਆ, ਉਹਨੂੰ ਇਹ ਕਹਿ ਦੀਂ ਉਹਦੀ ਯਾਦ 'ਚ ਬੈਠੀ ਬਾਰਾਂ ਮਾਹਾਂ ਗਿਣਦੀ ਆ। ਹੀਰ ਸਿਆਲ ਰਾਂਝੇ ਚਾਕ ਨੂੰ ਬਾਰਾਂ ਮਹੀਨੇ ਤੀਹ ਦਿਨ ਕਿਵੇਂ ਯਾਦ ਕਰਦੀ ਆ ਬਾਬੂ ਸਿਆਂ ਏ?
ਐਉਂ ਕਰਦੀ ਆ।
ਖੁਸ਼ ਰਹੋ, ਬਣੇ ਰਹੋ ਦਾਤਿਓ।
ਚੇਤਰ ਚੈਨ ਤੇ ਦਿਨ
ਰਹਿਣ ਨਾ ਆਵੇ ਹੀਰ ਨੂੰ, ਨਾ ਆਵੇ ਹੀਰ ਨੂੰ।
ਆਂਦੀ ਰਹਿਣ ਕਹਿੰਦੀ ਨਾ ਰੋ
ਨਾ ਰੋ ਨਾ ਰੋ ਵਾਲੇ ਕੱਪੜੇ ਭਿੱਜ ਗਏ ਨੀ, ਦੇ ਦਾਰੂ ਪੀਣ ਗਿੱਜ ਗਏ ਨੇ।
ਤੇਰੇ ਰੋਂਦੀ ਮੁੰਡੇ ਕਾਜ਼ੀਆਂ ਘਰ ਪੰਡਤਾਂ ਦੇ
ਮੁਰਗੇ ਰਿੱਝ ਗਏ ਨੇ, ਮੁਰਗੇ ਰਿੱਝ ਗਏ ਨੇ।
ਘਰ ਪੰਡਤਾਂ ਦੇ ਮੁਰਗੇ ਕਗ ਟੁੱਟ ਗਿਆ
ਸਾਰੀ ਦੁਨੀਆ ਦਾ,
ਰੰਨ ਫੋਕਿਆ ਪੜਾਕਿਆਂ ਦੀ ਵਾਲੀਏ। ਬਣੇ ਰਹੋ, ਖੁਸ਼ ਰਹੋ ਦਾਤਿਓ, ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ, ਸਰਦਾਰੀਆਂ ਕਾਇਮ। ਮੜ ਬਈ।
ਬਣੇ ਰਹੋ ਦਾਤਿਓ, ਮਹਾਮਾਈ ਕਿਰਪਾ ਬਣਾਈ ਰੱਖੇ, ਹਰ ਮੈਦਾਨ ਫਤਿਹ ਬਖਸ਼ੇ।
ਚੇਤਰ ਚੈਨ ਤੇ
ਦਿਨ ਰੈਣ ਆਵੇ ਹੀਰ ਨੂੰ, ਕੁੜੀਓ ਮਾਹੀ ਤੋਂ ਨਿਆਰੀ।
ਜਾਦੀ ਹੋ ਗਈ ਚੜੇ ਵਿਸਾਖ ਤੇ
ਮੇਰਾ ਮਾਹੀ ਮਨੋਂ ਨ ਵਿਸਰਦਾ,
ਮੈਂ ਤੇ ਖਬਰੇ ਕਾਤੋਂ
ਮਾਹੀ ਨੇ ਵਸਾਰੀ।
ਜੇਠ ਜਾਲ ਕੋਲੇ
ਕਰ ਲੈ ਇਸ਼ਕ ਵਿਛੋੜੇ ਨੇ,
ਮੈਂ ਸਦਕੇ ਸੁੱਕ ਕੇ ਪਿੰਜਰਾ
ਹੋ ਗਈ ਦਰਦ ਇਸ਼ਕ ਦੀ ਮਾਰੀ।
ਬਣੇ ਰਹੋ
ਦਾਤਿਓ, ਮਹਾਮਾਈ ਕਿਰਪਾ ਬਣਾਈ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਬਣੇ ਰਹੋ ਦਾਤਿਓ, ਬਣੇ ਰਹੋ। ਬਣੇ ਰਹੋ ਦਾਤਿਓ, ਬਣੇ ਰਹੋ, ਮਹਾਮਾਈ ਕਿਰਪਾ ਬਣਾਈ ਰੱਖੇ, ਹਰ ਮੈਦਾਨ ਫਤਿਹ ਬਖਸ਼ੇ।
ਜੇਠ ਜਾਲ ਕੋਲੇ
ਕਰ ਲੈ ਇਸ਼ਕ ਵਿਛੋੜੇ ਨੇ, ਹੋ ਗਈ ਦਰਦ ਇਸ਼ਕ ਦੀ ਮਾਰੀ।
ਸੁੱਕ ਕੇ ਪਿੰਜਰਾ ਖੱਤਕ ਕਰਮਾ ਹੀਣੀ
ਹੁਣ ਮੈਂ ਕੀ ਕਰ ਸਕਦੀ ਹਾਂ,
ਮੈਂ ਸਦਕੇ ਖੇਡ ਦੇ ਜਾਲ 'ਚ ਫਸ ਗਈ
ਹੋ ਗਈ ਬੇਅਖਤਿਆਰੀ।
ਸੋਹਣਾ ਆਉਣਾ ਸੀ ਨਾ
ਬਣੇ ਰਹੋ, ਖੁਸ਼ ਰਹੋ ਦਾਤਿਓ, ਮਹਾਰਾਜ ਚੜ੍ਹਦੇ ਕਲਾ ਬਖਸ਼ੇ।
ਬਣੇ ਰਹੋ।
ਬਣੇ ਰਹੋ ਦਾਤਿਓ, ਬਣੇ ਰਹੋ।
ਜੇਠ ਜਾਲ ਕੋਲੇ
ਕਰ ਲੈ ਇਸ਼ਕ ਵਿਛੋੜੇ ਨੇ, ਹੋ ਗਈ ਦਰਦ ਇਸ਼ਕ ਦੀ ਮਾਰੀ।
ਸੁੱਕ ਕੇ ਪਿੰਜਰਾ ਸੌਣ ਸਰੀਰ ਨਾ
ਸੰਭਾਲਣ ਜੋਗ ਰਹਿ ਗਈਆਂ,
ਨੈਣ ਪ੍ਰਾਣ ਨਮੌਤਣ
ਦੇ ਦੇ ਗਏ ਜਨਹਾਰੀ।
ਹੋ ਪਾਦੋਂ ਪਾਦੋ ਜਿਕਦੀ
ਸੋਏ ਬੰਦੇ ਸਰਦੇ ਨੇ,
ਮੈਂ ਸਦਕੇ ਜੇ ਕੋਈ ਤੋੜ ਕਿਸੇ
ਹੋ ਲੱਗੀ ਹੋਈ
ਯਾਰੀ।
ਬਣੇ ਰਹੋ, ਖੁਸ਼ ਰਹੋ।
ਬਣੇ ਰਹੋ ਦਾਤੇ, ਬਣੇ ਰਹੋ, ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ।
ਪਾਦੋ ਪਾਦੋ ਇੱਕ ਦੀ ਸੋਈ ਬੰਦੇ
ਦੇ ਨੇ ਹੋਏ ਲੱਗੀ ਹੋਈ ਯਾਰੀ,
ਜੇ ਕੋਈ ਤੋੜ ਕਿਸੇ ਅਸੂਆ ਮਿਲ ਮੇਰੇ
ਬੇਦਰਦਾਂ ਦਿਆ ਦਾਰੂਆ,
ਮੈਂ ਤਾਂ ਪਈਆਂ ਤੇਰੇ
ਦਰਦ ਇਸ਼ਕ ਦੀ ਮਾਰੀ।
ਕੱਤਕ ਕਰਮਾਂ ਓ
ਕਤਕ ਕਰਮਾ ਹੀਣੀ, ਹੁਣ ਮੈਂ ਕੀ ਕਰ ਸਕਦੀ ਆ, ਜਾਲ 'ਚ ਫਸ ਗਈ, ਹੋ ਗਈ ਵੇਖ ਤਿਆਰੀ।
ਮੈਂ ਸਦਕੇ ਖੇਣ
ਬਣੇ ਰਹੋ ਦਾਤੇ, ਬਣੇ ਰਹੋ, ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਣ, ਹਰ ਮੈਦਾਨ ਫਤਿਹ ਬਖਸ਼ਣ। ਬਣੇ ਰਹੋ ਦਾਤੇ, ਬਣੇ ਰਹੋ, ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ।
ਕੱਤਕ ਕਰਮਾਂ ਹੀਣੀ
ਹੁਣ ਮੈਂ ਕੀ ਕਰ ਸਕਦੀ ਆ,
ਖੇਣ ਦੇ ਜਾਲ ਚ ਫਸ ਗਈ
ਹੋ ਗਈ ਵੇਖ ਤਿਆਰੀ।
ਹੋ ਮਗਰ ਮਹੀਨੇ ਸੀਨੇ
ਦਾਗ ਪੈ ਗਿਆ ਹੀਰ ਦੇ,
ਜਾਦੀ ਰਾਂਝੇ ਕੰਨੀਓ
ਹੋ ਮਿਲ ਗਈ ਫਟਕਾਰੀ।
ਹੋ ਕੋ ਵਿੱਚ ਪੈ ਨੈਣ
ਤਰਸਣ ਤੇਰੇ ਦਰਸ਼ਨ ਨੂੰ, ਤੇਰੇ ਦੇਸੀ ਲਾ ਗਏ ਉਡਾਰੀ।
ਮੈਂ ਸਦਕੇ ਖਾਨੀ ਬਣੇ ਰਹੋ, ਖੁਸ਼ ਰਹੋ ਦਾਤਿਓ।
ਬਣੇ ਰਹੋ ਦਾਤੇ, ਬਣੇ ਰਹੋ, ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ।
ਖਾਨੀ ਕਿਹੜੇ ਦੇਸੀ ਲਾ
ਲਾ ਗਏ ਉਡਾਰੀ, ਨੂੰ ਆਪ ਬਹਾਰਾਂ ਕਰਦਾ ਵੇ,
ਮਾਗ ਮਗਾ ਕੇ ਸਾਨੂੰ ਬਣ ਕੇ ਬਹਿ ਗਿਆ ਪਟੂਆ ਤੂੰ
ਤੂੰ ਵੀ ਕਿਤੇ ਕਰਬਾਰੀ।
ਹੋ ਫੱਗਣ ਫੋਲ ਦੁੱਖੜੇ ਸੁਣਾਵਾਂ ਕੇ ਮੈਂ ਸਦਕੇ ਵਿਛੜੇ ਯਾਰ ਮਲਾਵੇ
ਆਵਾਂ ਤੇਰੇ ਦਰਦੀ ਨੂੰ, ਕਿਹੜਾ ਅਣਤਵ ਯਾਰੀ।
ਚਾਲੀ
ਚਾਲੀ ਹਲੋ ਜੀ, ਬਣੇ ਰਹੋ ਦਾਤੇ, ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ੇ, ਹਰ ਮੈਦਾਨ ਫਤਿਹ ਬਖਸ਼ੇ। ਉਹਨੇ ਸੀ ਜੀ।
ਪੋਹ ਵਿੱਚ ਪਏ ਨੈਣ
ਤਰਸਣ ਤੇਰੇ ਦਰਸ਼ਨ ਕੋ,
ਖਾਨੀ ਕਿਹੜੇ
ਦੇਸੀ ਲਾ ਗਿਆ ਉਡਾਰੀ।
ਮਾਂਗ ਮਗਾ ਕੇ ਸਾਨੂੰ
ਨੂੰ ਆਪ ਬਹਾਰਾ ਕਰਦਾ ਵੇ,
ਬਣ ਕੇ ਬਹਿ ਗਿਆ ਪਟੂਆ
ਕੀ ਵੀ ਕਿਤੇ ਗਲਬਾਰੀ।
ਫੱਗਣ ਫੋਲ ਦੁੱਖੜ
ਸੁਣਾਵਾਂਗੇ ਦਰਦੀ ਨੂੰ,
ਮੈਂ ਛੱਡ ਕੇ ਵਿਛੜੇ ਯਾਰ ਮਲਾਵੇ
ਕਿਹੜਾ ਅਨੰਦ ਬਜ਼ਾਰੀ।
ਫੱਗਣ ਫੋਲ ਦੁੱਖੜ
ਸੁਣਾਵਾਂਗੇ ਦਰਦੀ ਨੂੰ, ਕਿਹੜਾ ਅਨੰਦ ਬਜ਼ਾਰੀ।
ਵਿਛੜੇ ਯਾਰ ਮਲਾਵੇ ਲੌਂਗ ਲੈ ਤਾਂ
ਮੇਰੀ ਜਾਨ ਲਵਾਂਦੇ ਆ ਗਈ ਹੈ,
ਮਿਲਣਾ ਮਿਲਵੇ ਰਾਂਝਣਾ
ਫੇਰ ਨਾ ਚਤਾਰੀ।
ਓ ਪੰਜਲੀ ਵਾਲਿਆ
ਮੈਂ ਅਰਜ਼ਾਂ ਕਰਦੀ ਤੇਰੀਆਂ, ਤੂੰ ਮੇਰੀਆਂ,
ਮੰਨ ਲੈ ਤੇਰੀ ਸੌ ਵੇ ਰਾਂਝਣਾ ਦੱਸ
ਦਮਦਾ ਵਸਾਗੀ।
ਸੱਚ ਸੱਚ।